Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਜੀ। ਅੱਜ ਆਪਾਂ ਇਹ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ ਵੀ ਸਵੇਰੇ 2 ਜਾਂ 4 ਵਜੇ ਅੱਖ ਖੁੱਲ੍ਹਦੀ ਹੈ ਤਾਂ ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਬੇਨਤੀਆਂ ਆਪਾਂ ਸਾਂਝੀਆਂ ਕਰਨੀਆਂ ਨੇ। ਸੋ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਪਹਿਲਾਂ ਤੇ ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜ਼ਿਆਦਾਤਰ ਆਪਾਂ ਵੇਖਦੇ ਹਾਂ ਬਹੁਤ ਸਾਰੇ ਸਵਾਲ ਸੰਗਤ ਦੇ ਹੁੰਦੇ ਨੇ, ਭਾਈ ਸਾਹਿਬ ਜੀ ਅੰਮ੍ਰਿਤ ਵੇਲਾ ਸਾਂਭਿਆ ਨਹੀਂ ਜਾਂਦਾ, ਨੀਂਦ ਬਹੁਤ ਆਉਂਦੀ ਹੈ, ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਹੁੰਦੀ, ਤੇ ਜਾਂ ਫਿਰ ਭਾਈ ਸਾਹਿਬ ਜੀ ਅੱਖ ਤੇ ਖੁੱਲ੍ਹਦੀ ਆ ਪਰ ਉੱਠਿਆ ਨਹੀਂ ਜਾਂਦਾ। ਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਹੁੰਦੇ ਆ। ਸੋ ਇੱਥੇ ਮੈਂ ਇੱਕ ਬੇਨਤੀ ਖਾਸ ਤੌਰ ਤੇ ਕਰਨੀ ਚਾਹਾਂਗਾ ਸਾਧ ਸੰਗਤ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੋਂ ਪੁੱਛੀਏ ਤੇ ਸਤਿਗੁਰੂ ਇਹੋ ਹੀ ਕਹਿੰਦੇ ਨੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਪਾਤਸ਼ਾਹ ਕਹਿੰਦੇ ਨੇ ਅੰਮ੍ਰਿਤ ਵੇਲਾ ਸੱਚਾ ਹੈ ਤੇ ਵਡਿਆਈ ਨੂੰ ਵਿਚਾਰਨਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਨੂੰ ਕਰਨਾ ਹੈ। ਉਹਦੀ ਵਡਿਆਈ ਨੂੰ ਇਸ ਕਰਕੇ ਕਰਨਾ ਹੈ ਸਾਧ ਸੰਗਤ, ਕਿਉਂਕਿ ਉਹ ਜਿਹੜਾ ਅਕਾਲ ਪੁਰਖ ਹੈ ਨਾ, ਉਹ ਬਹੁਤ ਮਹਾਨ ਹੈ ਤੇ ਉਹ ਸਭ ਕੁਝ ਦੇਣ ਵਾਲਾ ਹੈ। ਇਹ ਸਮਝ ਕੇ ਉਹਦੀ ਵਡਿਆਈ ਕਰਨੀ ਹੈ, ਕਿਉਂਕਿ ਜੇ ਉਹਦੀ ਵਡਿਆਈ ਕਰਾਂਗੇ ਅਸੀਂ ਵੱਡੇ ਹੋਵਾਂਗੇ ਉਹਦੀ ਵਡਿਆਈ ਕੀਤੇ ਆ। ਕਦੇ ਭਗਤ ਸਾਹਿਬਾਨਾਂ ਦੇ ਜੀਵਨ ਨੂੰ ਪੜ੍ਹਿਓ, ਸਾਡੇ ਚਾਰ ਗੁਰਸਿੱਖਾਂ ਨੂੰ ਪੜ੍ਹਿਓ, ਉਹਨਾਂ ਦੀ ਬਾਣੀ ਨੂੰ ਪੜ੍ਹਿਓ, ਭੱਟਾਂ ਦੇ ਸਵਈਏ ਪੜ੍ਹਿਓ, ਉਹਨਾਂ ਨੂੰ ਅਸੀਂ ਯਾਦ ਕਿਉਂ ਕਰਦੇ ਹਾਂ, ਉਹਨਾਂ ਨੂੰ ਮਾਣ ਕਿਉਂ ਦਿੰਦੇ ਹਾਂ? ਗੁਰੂ ਨੇ ਉਹਨਾਂ ਦੀ ਬਾਣੀ ਨੂੰ ਸੁਣਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਉਹਨਾਂ ਦੀ ਬਾਣੀ ਦਰਜ ਕੀਤੀ ਤੇ ਉਹਨਾਂ ਨੂੰ ਹਰ ਕੋਈ ਜਾਣਦਾ ਹੈ, ਉਹਨਾਂ ਨੂੰ ਹਰ ਕੋਈ ਸਿਰ ਨਿਵਾਉਂਦਾ ਹੈ, ਹਰ ਕੋਈ ਉਹਨਾਂ ਨੂੰ ਝੁੱਕ ਕੇ ਸਲਾਮ ਕਰਦਾ ਹੈ। ਉਹਨਾਂ ਦੇ ਮਨਾਂ ਦੇ ਵਿੱਚ ਹਰ ਕਿਸੇ ਲਈ ਸਤਿਕਾਰ ਹੈ, ਹਰ ਕੋਈ ਉਹਨਾਂ ਦਾ ਸਤਿਕਾਰ ਕਰਦਾ ਹੈ। ਕਿਉਂ? ਕਿਉਂਕਿ ਉਹਨਾਂ ਨੇ ਪਰਮਾਤਮਾ ਨੂੰ ਸਮਝਿਆ।
ਉਹ ਵੱਡੇ ਹੋ ਗਏ। ਪਰਮਾਤਮਾ ਦੀ ਸਿਫਤ ਉਹਨਾਂ ਨੇ ਕੀਤੀ, ਪਰਮਾਤਮਾ ਨੂੰ ਸਿਫਤ ਰਾਹੀਂ ਵੱਡਾ ਕੀਤਾ ਤੇ ਉਹ ਆਪ ਵੱਡੇ ਹੋ ਗਏ। ਇਹ ਸਮਝ ਕੇ ਅਸੀਂ ਪਾਠ ਕਰਨਾ ਹੈ ਕਿ ਅਸੀਂ ਵੱਡੇ ਹੋਣਾ ਹੈ, ਗੁਰੂ ਨੇ ਵੱਡੇ ਕਰਨਾ। ਜਿਹਦੀ ਵਡਿਆਈ ਕਰਾਂਗੇ ਤੇ ਇਹਨੇ ਵੱਡਾ ਕਰਨਾ ਸਾਨੂੰ, ਇਹ ਸਮਝ ਕੇ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਗੁਰੂ ਦੀ ਵਡਿਆਈ ਜਿਹਨੇ ਵੀ ਕੀਤੀ ਹੈ ਉਹ ਦੁਨੀਆ ਦੀ ਨਿਗਾਹ ਦੇ ਵਿੱਚ ਵੱਡਾ ਹੋ ਗਿਆ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲੇ, ਮੈਂ ਅਕਸਰ ਹੀ ਉਹਨਾਂ ਬਾਰੇ ਬੇਨਤੀਆਂ ਕਰਦਾ ਹੁੰਦਾ ਕਿਉਂਕਿ ਉਹਨਾਂ ਦੇ ਅਸਥਾਨ ਤੋਂ ਬਹੁਤ ਕੁਝ ਮਿਲਿਆ, ਬਹੁਤ ਕੁਝ ਦਿੱਤਾ ਸਾਨੂੰ। ਤੇ ਮਹਾਂਪੁਰਖਾਂ ਦਾ ਜੀਵਨ ਬਾ ਕਮਾਲ ਦਾ ਹੈ। ਸਾਧ ਸੰਗਤ, ਮਹਾਂਪੁਰਖ ਬਾਬਾ ਅਤਰ ਸਿੰਘ ਜੀ ਕਿਹਾ ਕਰਦੇ ਸੀ ਕਿ ਪਿਆਰਿਓ, ਉਸ ਵਡਿਆਈ ਨਾਲ ਜੁੜੋ ਜਿਹੜੀ ਸੱਚੀ ਵਡਿਆਈ ਹੈ, ਜਿਹੜੀ ਅਕਾਲ ਪੁਰਖ ਦੀ ਵਡਿਆਈ ਹੈ। ਉਸ ਅਕਾਲ ਪੁਰਖ ਦੀ ਵਡਿਆਈ ਨਾਲ ਜੁੜੋ। ਜੇ ਤੁਸੀਂ ਉਹਦੀ ਵਡਿਆਈ ਕਰੋਗੇ, ਉਹਨੂੰ ਵੱਡਾ ਵੱਡਾ ਕਹੋਗੇ, ਤੇ ਯਾਦ ਰੱਖਿਓ ਤੁਸੀਂ ਇੱਕ ਦਿਨ ਵੱਡੇ ਜ਼ਰੂਰ ਹੋਵੋਗੇ। ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨਾ ਜਾਏ। ਉਹ ਪਰਮਾਤਮਾ ਦੀ ਵਡਿਆਈ ਕੀਤਿਆਂ ਤੁਸੀਂ ਵੱਡੇ ਹੋਵੋਗੇ, ਉਹ ਪਰਮਾਤਮਾ ਨੇ ਤੁਹਾਨੂੰ ਵੱਡਾ ਕਰਨਾ ਹੈ। ਇਹ ਗੱਲ ਯਾਦ ਰੱਖਿਓ ਸਾਰੇ ਜਾਣੇ। ਸਾਧ ਸੰਗਤ, ਪਾਤਸ਼ਾਹ ਕਹਿੰਦੇ ਨੇ, ਕਰ ਕਿਰਪਾ ਘਰ ਆਇਆ ਆਪੇ ਮਿਲਿਆ ਆਏ, ਗੁਰ ਸ਼ਬਦੀ ਸਾਲਾਹੀਐ ਰੰਗੇ ਸਹਿਜ ਸੁਭਾਏ। ਪਾਤਸ਼ਾਹ ਕਹਿੰਦੇ ਨੇ ਕਿਰਪਾ ਕਰ, ਕਿਹਨੂੰ ਕਹਿੰਦੇ ਨੇ? ਅਕਾਲ ਪੁਰਖ ਨੂੰ। ਜੇ ਆਪਾਂ ਹੁਣ ਬਾਣੀ ਪੜਾਂਗੇ, ਆਪਾਂ ਕਹਾਂਗੇ ਪਾਤਸ਼ਾਹ ਕਿਰਪਾ ਕਰ। ਹੁਣ ਆਪਾਂ ਆਪਦੇ ਵੱਲੋਂ ਕਹਾਂਗੇ ਨਾ, ਪਾਤਸ਼ਾਹ ਸਾਡੇ ਤੇ ਕਿਰਪਾ ਕਰ। ਕਰ ਕਿਰਪਾ ਘਰ ਆਇਆ। ਘਰ ਕਿਹੜੇ ਆਇਆ? ਅੰਦਰਲੇ ਘਰ, ਜਿਹੜਾ ਸਾਡਾ ਹਿਰਦਾ ਰੂਪ ਘਰ ਹੈ। ਆਪੇ ਮਿਲਿਆ ਆਏ, ਉਹਨੇ ਆਪ ਹੀ ਮਿਲ ਜਾਣਾ ਹੈ, ਉਹ ਆਪ ਹੀ ਮਿਲ ਪੈਂਦਾ ਜੇ ਉਹਦੀ ਸਿਫਤ ਵਿੱਚ ਜੁੜੇਗਾ। ਗੁਰ ਸ਼ਬਦੀ ਸਾਲਾਹੀਐ, ਗੁਰੂ ਨੂੰ ਸਲਾਹੇਗਾ, ਸ਼ਬਦਾਂ ਦੇ ਨਾਲ ਸਲਾਹੇਗਾ, ਰੰਗੇ ਸਹਿਜ ਸੁਭਾਏ, ਤੇ ਉਹਦੇ ਪ੍ਰੇਮ ਵਿੱਚ ਤੈਨੂੰ ਉਹਨੇ ਆਪਣੇ ਆਪ ਰੰਗ ਲੈਣਾ ਹੈ। ਜੇ ਤੂੰ ਉਹਦੇ ਪਿਆਰ ਵਿੱਚ ਰੰਗਿਆ ਗਿਆ, ਉਹਦੇ ਸਤਿਕਾਰ ਵਿੱਚ ਰੰਗਿਆ ਗਿਆ, ਤੇ ਸੱਜਣਾ ਯਾਦ ਰੱਖੀ ਇਹ ਉਹ ਪਰਮਾਤਮਾ ਤੋਂ ਕੋਈ ਹੋਰ ਵੱਡਾ ਨਹੀਂ ਹੈਗਾ, ਉਹ ਸਤਿਗੁਰੂ ਤੋਂ ਕੋਈ ਹੋਰ ਵੱਡਾ ਨਹੀਂ ਹੈਗਾ। ਉਹਨੇ ਆਪਣੇ ਆਪ ਤੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਲੈਣਾ ਹੈ, ਕਿਉਂਕਿ ਉਹ ਇੰਨਾ ਮਹਾਨ ਹੈ, ਉਹ ਇੰਨਾ ਜ਼ਿਆਦਾ ਮਹਾਨਤਾ ਹੈ ਕਰਨ ਵਾਲਾ। ਯਾਦ ਰੱਖੀ, ਉਹ ਤੇਤੋਂ ਵੱਡਾ ਜ਼ਰੂਰ ਹੈ, ਪਰ ਉਹ ਤੈਨੂੰ ਵੱਡਾ ਕਰਕੇ ਆਪਣੇ ਵੱਲ ਲੈ ਆਏਗਾ, ਆਪਣੇ ਥਾਂ ਤੇ ਲੈ ਆਏਗਾ। ਇਹ ਗੱਲ ਯਾਦ ਰੱਖੀ।
ਸਾਧ ਸੰਗਤ, ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹੜਾ ਸਾਨੂੰ ਆਪਣੀ ਥਾਂ ਤੇ ਲੈ ਆਏ। ਹਰ ਕੋਈ ਕਹਿੰਦਾ ਹੈ ਕਿ ਮੇਤੋਂ ਇਹ ਪਿੱਛੇ ਰਵੇ, ਮੈਂ ਇਹ ਤੋਂ ਅੱਗੇ ਨਾ ਜਾਵਾਂ, ਇਹ ਮੇਤੋਂ ਅੱਗੇ ਨਾ ਜਾਵੇ। ਤੇ ਇਹੋ ਹੀ ਸਿਸਟਮ ਹੁੰਦਾ ਹੈ ਨਾ, ਇਹੋ ਹੀ ਚੀਜ਼ਾਂ ਹੁੰਦੀਆਂ ਨੇ। ਪਰ ਸਾਧ ਸੰਗਤ, ਕੁਝ ਚੀਜ਼ਾਂ ਇੱਥੇ ਇਹ ਨੇ ਕਿ ਪਾਤਸ਼ਾਹ ਕਹਿੰਦੇ ਨੇ ਜੇ ਤੂੰ ਵਡਿਆਈ ਕਰੇਗਾ ਮੈਂ ਤੈਨੂੰ ਆਪਦੇ ਵਰਗਾ ਬਣਾ ਦਾਂਗਾ, ਤੂੰ ਮੇਰੇ ਵਰਗਾ ਹੋ ਜਾਏਗਾ। ਇਹ ਗਰੰਟੀ ਹੈ, ਇਹ ਵਾਅਦਾ ਹੈ ਤੇਰੇ ਨਾਲ। ਬਾਬਾ ਅਤਰ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੋ ਵਾਰੀ ਦੀਦਾਰੇ ਹੋਏ, ਪਾਤਸ਼ਾਹ ਨੇ ਉਹਨਾਂ ਨੂੰ ਦੋ ਵਾਰੀ ਦੀਦਾਰੇ ਦਿੱਤੇ। ਉਹ ਕਾਹਦੇ ਕਰਕੇ? ਕਿਉਂਕਿ ਉਹ ਆਪ ਹੀ ਗੁਰੂ ਵਰਗੇ ਬਣ ਗਏ ਸਨ। ਪਾਤਸ਼ਾਹ ਨੇ ਉਹਨਾਂ ਨੂੰ ਆਪਣੇ ਵਰਗਾ ਬਣਾ ਲਿਆ, ਆਪਣੇ ਵਰਗਾ ਬਣਾ ਲਿਆ। ਤੇ ਪਿਆਰਿਓ, ਪਾਤਸ਼ਾਹ ਨੇ ਉਹਨਾਂ ਨੂੰ ਆਪਣੇ ਵਰਗਾ ਬਣਾਇਆ ਤੇ ਉਹਨਾਂ ਨੇ ਆਪਣੇ ਵਰਗਾ ਤਾਂ ਬਣਾਇਆ ਕਿਉਂਕਿ ਗੁਣ ਜਿਹੜੇ ਸੀ ਨਾ ਉਹ ਬਿਲਕੁਲ ਉਹੀ ਬਣ ਗਏ ਸੀ, ਪਰਮਾਤਮਾ ਅਕਾਲ ਪੁਰਖ ਨੇ ਜੋ ਦੱਸੇ ਹੋਏ ਸੀ। ਇਸ ਕਰਕੇ ਮੈਂ ਹੁਣ ਬੇਨਤੀਆਂ ਤਾਂ ਕਰਕੇ ਸਾਂਝੀਆਂ ਕਰ ਰਿਹਾ ਸਾਧ ਸੰਗਤ, ਥੋੜ੍ਹਾ ਜਿਹਾ ਸਮਝਿਓ ਕਿ ਜਦੋਂ ਵਡਿਆਈ ਕਰਾਂਗੇ, ਅੰਮ੍ਰਿਤ ਵੇਲੇ ਜੇ ਸਾਡੀ ਅੱਖ ਖੁੱਲ੍ਹਦੀ ਹੈ ਨਾ, ਉਸ ਅਕਾਲ ਪੁਰਖ ਦਾ ਨਾਮ ਲੈ ਲਿਆ ਕਰੋ, ਉਹ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਲੈ ਲਿਆ ਕਰੋ। ਜੇਕਰ ਉਹਦਾ ਨਾਮ ਤੁਸੀਂ ਲਓਗੇ ਨਾ ਤੇ ਤੁਸੀਂ ਵੱਡੇ ਹੋ ਜਾਣਾ ਹੈ, ਉਹ ਪਾਤਸ਼ਾਹ ਨੇ ਤੁਹਾਨੂੰ ਵੱਡਾ ਹੀ ਕਰ ਦੇਣਾ। ਤੇ ਉਹ ਸਤਿਗੁਰ ਨੇ ਤੁਹਾਨੂੰ ਇੰਨਾ ਵੱਡਾ ਕਰਨਾ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਉਸ ਪਾਤਸ਼ਾਹ ਦੇ ਦਰ ਤੇ ਹਰ ਕੋਈ ਵੱਡਾ ਹੁੰਦਾ ਹੈ ਤੇ ਉਹਨੇ ਤੁਹਾਨੂੰ ਵੀ ਵੱਡਾ ਕਰ ਦੇਣਾ। ਤੇ ਇਹ ਗੱਲ ਯਾਦ ਰੱਖਿਓ ਵੀ ਜਿਹਨੂੰ ਉਹ ਵੱਡਾ ਕਰ ਦੇ, ਉਹਨੂੰ ਕੋਈ ਛੋਟਾ ਨਹੀਂ ਕਰ ਸਕਦਾ ਦੁਨੀਆ 'ਚ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਹ ਗੱਲ ਯਾਦ ਰੱਖਿਓ ਵੀ ਅੰਮ੍ਰਿਤ ਵੇਲਾ ਸੱਚਾ ਹੈ, ਉਹ ਪਰਮਾਤਮਾ ਸੱਚੇ ਦੀ ਵਡਿਆਈ ਨੂੰ ਵਿਚਾਰਨਾ ਹੈ। ਜੇ ਵਿਚਾਰ ਲਿਆ ਤੇ ਸਮਝ ਲਿਓ ਫਿਰ ਆਪਾਂ ਨੂੰ ਪਰਮਾਤਮਾ ਨੇ ਵੱਡਾ ਕਰ ਦੇਣਾ ਹੈ। ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।